ਅੱਜ ਜਦ ਵੀ ਗੱਲ ਹੁੰਦੀ ਹੈ shri amarnath yatra 2025 ਦੀ, ਤੇ ਜਦ ਲੋਕੀ ਇੱਥੇ ਆਉਂਦੇ ਨੇ, ਯਾਤਰੀ ਇੱਥੇ ਆਉਂਦੇ ਨੇ, ਜੋ ਸੁਵਿਧਾ ਇਹਨਾਂ ਨੂੰ ਇੱਥੇ ਮਿਲਦੀ ਹੈ, ਆਓ ਤੁਹਾਨੂੰ ਮਿਲਵਾਉਂਦੇ ਹਾਂ ਇੱਕ ਇਹੋ ਜਿਹੇ ਸ਼ਖਸ ਦੇ ਨਾਲ ਜੋ ਪਿਛਲੇ 27 ਸਾਲਾਂ ਤੋਂ ਭੰਡਾਰੇ ਦੀ ਸੇਵਾ ਜਿਹੜੀ ਨੇ ਉਹ ਪ੍ਰਧਾਨ ਨੇ ਇੱਧਰ ਦੇ ਔਰ ਇਹਨਾਂ ਨੇ ਹੀ ਸਟਾਰਟ ਕੀਤਾ ਸੀਗਾ ਇਹ ਭੰਡਾਰਾ।
हमारे ये जो भंडारा है, आज से 27 साल पहले हमने शुरू किया था 97 में। तो हमने ये सोचा भी क्यों ना एक सामाजिक काम ये शुरू किया जाए और अपने जो इष्ट देव का जो अपने है वहाँ आने वाले लोगों को सुविधाएं प्रदान की जाए।
ਪ੍ਰਦਾਨ।
तब हमने ये लंगर शुरू किया था।
ਠੀਕ, ਤੇ ਅੱਜ ਹੈ shri amarnath yatra 2025, ਉਸ ਟਾਈਮ ਤੇ ਭੰਡਾਰੇ ਦੀ ਔਰ ਅੱਜ ਦੇ ਭੰਡਾਰੇ ਦੀ, ਅੱਜ ਦੇ ਮਾਹੌਲ ਦੇ ਅੰਦਰ ਕੀ ਡਿਫਰੈਂਸ ਤੁਹਾਨੂੰ ਦਿਖਦਾ ਹੈ?
ਅੱਜ ਦਾ ਮਾਹੌਲ ਤੇ ਜੋ ਮੰਨ ਲਓ ਤੁਸੀਂ ਪਹਿਲਾਂ ਦੇ ਮਾਹੌਲ ਦੀ ਜਦੋਂ ਗੱਲ ਕਰਦੇ ਹੋ ਨਾ, ਥੋੜਾ ਹਾਈ ਫਾਈ ਮਾਹੌਲ ਹੋ ਗਿਆ ਵੈਸੇ। ਪਹਿਲੇ ਤਾਂ ਲੋਕ ਆਂਦੇ ਜੀ ਦਰਸ਼ਨ ਕਰਨੇ, ਮੈਨੂੰ ਜੋ ਮਰਜ਼ੀ ਕਰਾ ਦਿਓ ਤੁਸੀਂ, ਕਿਸੇ ਤਰੀਕੇ ਨਾਲ ਹੀ ਮੈਨੂੰ ਦਰਸ਼ਨ ਕਰਾ ਦਿਓ ਜੀ।
ਭੋਲੇ ਬਾਬਾ ਦੇ ਦਰਸ਼ਨ ਕਰਾ ਦਿਓ ਬਸ।
ਦਰਸ਼ਨ ਕਰਨੇ ਜੀ ਮੈਨੂੰ। ਹੁਣ ਕੀ ਹੈ ਕਿ ਥੋੜਾ ਜਿਹਾ ਹਰੇਕ ਆਦਮੀ ਹੈ ਕਿ ਕੁਝ ਲੋਕ 50% ਲੋਕ ਇਹਨੂੰ ਟੂਰਿਸਟ ਪਹਿਲੇ ਸੀ ਸਮਝਣ ਲੱਗੇ।
ਕੀ ਕਨੈਕਸ਼ਨ ਫੀਲ ਹੁੰਦਾ ਤੁਹਾਨੂੰ? ਤੁਹਾਨੂੰ ਲੱਗਦਾ ਤੁਹਾਨੂੰ ਆਪ ਭੋਲੇ ਬਾਬਾ ਜੀ ਥੱਲੋਂ ਤੋਂ ਲੈ ਕੇ ਉੱਪਰ ਲੈ ਕੇ ਜਾਂਦੇ ਨੇ, ਕਿੱਦਾਂ ਲੱਗ ਰਿਹਾ?
ਔਰ ਜਾਂ ਭੋਲੇ ਬਾਬਾ ਜਿੱਦਾਂ ਐ ਲੱਗਦਾ ਉੱਥੇ ਜਾਂਦੇ ਹਾਂ ਨਾ ਤਾਂ ਪੈਦਲ ਜਾਂਦੇ ਹਾਂ। ਤੋਂ ਅੰਦਰ ਜੋ ਗੁਫਾ 'ਚ ਪਹੁੰਚਦੇ ਆ ਤਾਂ ਇਹ ਪਹਿਲਾਂ ਤਾਂ ਇਹ ਹੁੰਦਾ ਯਾਰ ਮੈਂ ਤਾਂ ਆਂਦਾ ਨਹੀਂ ਇੱਥੇ ਜੀ, ਮੈਂ ਨਹੀਂ ਆਂਦਾ ਜੀ, ਮੇਰੇ ਕੋ ਮੈਂ ਥੱਕ ਗਿਆ, ਬੁਰਾ ਹਾਲ ਹੈ, ਮੈਂ ਸੌਂਗਾ ਕਿਤੇ। ਪਰ ਜਿਵੇਂ ਗੁਫਾ 'ਚ ਦਰਸ਼ਨ ਕਰਦੇ ਆ, ਉਦੋਂ ਥਕਾਨ ਪਤਾ ਨਹੀਂ ਕਿੱਧਰ ਚਲੀ ਜਾਂਦੀ, ਪਤਾ ਨਹੀਂ ਲੱਗਦਾ।
ਹਰ ਹਰ ਮਹਾਦੇਵ, ਜੈ ਬਾਬਾ ਬਰਫਾਨੀ। ਅੱਜ ਜਦ ਵੀ ਗੱਲ ਹੁੰਦੀ ਹੈ shri amarnath yatra 2025 ਦੀ, ਤੇ ਜਦ ਲੋਕੀ ਇੱਥੇ ਆਉਂਦੇ ਨੇ, ਯਾਤਰੀ ਇੱਥੇ ਆਉਂਦੇ ਨੇ, ਜੋ ਸੁਵਿਧਾ ਇਹਨਾਂ ਨੂੰ ਇੱਥੇ ਮਿਲਦੀ ਹੈ ਉਹ ਮਿਲਦੀ ਹੈ ਇੱਥੇ ਜਿੰਨੇ ਵੀ ਢੇਰ ਸਾਰੇ ਭੰਡਾਰੇ ਨੇ, ਭੰਡਾਰੇ 'ਚ ਉਹ ਆਕਰ ਇੱਥੇ ਨਾਈਟ ਸਟੇ ਵੀ ਕਰਦੇ ਨੇ, ਲੰਗਰ ਪ੍ਰਸ਼ਾਦ ਵੀ ਛਕਦੇ ਨੇ। ਆਓ ਤੁਹਾਨੂੰ ਮਿਲਵਾਉਂਦੇ ਹਾਂ ਇੱਕ ਇਹੋ ਜਿਹੇ ਸ਼ਖਸ ਦੇ ਨਾਲ ਜੋ ਪਿਛਲੇ 27 ਸਾਲਾਂ ਤੋਂ ਭੰਡਾਰੇ ਦੀ ਸੇਵਾ ਜਿਹੜੀ ਨੇ ਉਹ ਪ੍ਰਧਾਨ ਨੇ ਇੱਧਰ ਦੇ ਔਰ ਇਹਨਾਂ ਨੇ ਹੀ ਸਟਾਰਟ ਕੀਤਾ ਸੀਗਾ ਇਹ ਭੰਡਾਰਾ, ਬਾਬਾ ਬਰਫਾਨੀ ਸੇਵਾ ਸਮਿਤੀ ਹਨੂਮਾਨਗੜ੍ਹ ਭੰਡਾਰਾ। ਸੋ ਆਓ ਬਾਤ करते हैं यहाँ के प्रधान से। ਤੇ ਕਿੰਨੇ ਸਾਲਾਂ ਤੋਂ ਲਗਾ ਰਹੇ ਹੋ? ਜਿਹਦਾ 27 ਸਾਲ ਹੋ ਗਏ ਤੁਹਾਨੂੰ ਇਹ ਭੰਡਾਰਾ ਲਗਾਉਂਦੇ ਹੋਏ।
हमारे ये जो भंडारा है, आज से 27 साल पहले हमने शुरू किया था 97 में। और 97 में क्या था कि हम लोग 96 में आए थे यात्रा पे। उससे पहले 95 में भी आए थे हम यात्रा पे। तो टेररिज्म बहुत चरम सीमा पे था। तो लगभग 10 दिन की यात्रा होती थी, 11 दिन की नहीं होती थी, 10 दिन की होती थी यात्रा।
ਸਿਰਫ 10-11 ਦਿਨ ਦੀ ਯਾਤਰਾ।
ओनली 10 दिन की होती थी। और उसमें गवर्नमेंट अरेंजमेंट भी करती थी और भी करती, सब साथ बिठाती थी। और उस वक्त हम जो 90 बर्फबारी में फंस गए थे, काफी स्नोफॉल हुआ था बहुत और सब लोग मारे गए थे उसमें। और हम लोग निकले थे, जैसे पंचतरणी में फंस गए थे हम भी। तो निकले, लास्ट में डेड बॉडी पड़ी थी, तो जा रहे थे, आ रहे थे लोग और लंगर वो तब नाम मात्र थे। पंचतरणी में दो तीन लंगर थे, शेषनाग में दो तीन थे, पहलगाम में तीन चार थे। तो हमारे लोगों में यह हुआ भी रहने की, खाने की, और मेन तो ये प्रॉब्लम थी कि जो मान लो टॉयलेट की जो सुविधा थी ना, ना तो सरकार की थी ना कोई लंगर की थी।
बहुत नदी किनारे और वो ये बहुत ही, तो हमने ये सोचा भी क्यों ना एक सामाजिक काम ये शुरू किया जाए और अपने जो इष्ट देव का जो अपने है वहाँ आने वाले लोगों को सुविधाएं प्रदान की जाए।
ਪ੍ਰਦਾਨ।
तब हमने ये लंगर शुरू किया था।
ਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਭੰਡਾਰੇ ਨੂੰ ਚਲਾਉਂਦੇ ਹੋਏ? ਔਰ ਇਹ ਸ਼ੁਰੂਆਤ ਦਾ ਕਾਰਨ ਤਾਂ ਤੁਸੀਂ ਦੱਸਤਾ, ਲੇਕਿਨ ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਭੰਡਾਰੇ ਦੀ ਸ਼ੁਰੂਆਤ ਲਈ?
भंडारे से अपन 27 साल हो गए जी।
ਅੱਛਾ, ਤੁਸੀਂ ਗੱਲ ਕੀਤੀ ਬਹੁਤ ਟਾਈਮ ਪਹਿਲੇ ਦੀ ਤੇ ਅੱਜ ਹੈ shri amarnath yatra 2025।
हाँ।
ਉਸ ਟਾਈਮ ਤੇ ਭੰਡਾਰੇ ਦੀ ਔਰ ਅੱਜ ਦੇ ਭੰਡਾਰੇ ਦੀ, ਅੱਜ ਦੇ ਮਾਹੌਲ ਦੇ ਅੰਦਰ ਕੀ ਡਿਫਰੈਂਸ ਤੁਹਾਨੂੰ ਦਿਖਦਾ ਹੈ?
ਅੱਜ ਦਾ ਮਾਹੌਲ ਤੇ ਜੋ ਮੰਨ ਲਓ ਤੁਸੀਂ ਪਹਿਲਾਂ ਦੇ ਮਾਹੌਲ ਦੀ ਜਦੋਂ ਗੱਲ ਕਰਦੇ ਹੋ ਨਾ, ਥੋੜਾ ਹਾਈ ਫਾਈ ਮਾਹੌਲ ਹੋ ਗਿਆ ਵੈਸੇ। ਪਹਿਲੇ ਤਾਂ ਲੋਕ ਆਂਦੇ ਜੀ ਦਰਸ਼ਨ ਕਰਨੇ, ਮੈਨੂੰ ਜੋ ਮਰਜ਼ੀ ਕਰਾ ਦਿਓ ਤੁਸੀਂ, ਕਿਸੇ ਤਰੀਕੇ ਨਾਲ ਹੀ ਮੈਨੂੰ ਦਰਸ਼ਨ ਕਰਾ ਦਿਓ ਜੀ।
ਭੋਲੇ ਬਾਬਾ ਦੇ ਦਰਸ਼ਨ ਕਰਾ ਦਿਓ ਬਸ।
ਦਰਸ਼ਨ ਕਰਨੇ ਜੀ ਮੈਨੂੰ। ਔਰ ਉਹ ਆਪਣੇ ਨੂੰ ਧੰਦਾ ਨੇ ਮੰਨਦਾ ਸੀਗਾ। ਹੁਣ ਕੀ ਹੈ ਕਿ ਥੋੜਾ ਜਿਹਾ ਹਰੇਕ ਆਦਮੀ ਇੱਕ ਕੁਝ ਲੋਕ 50% ਲੋਕ ਇਹਨੂੰ ਟੂਰਿਸਟ ਪਹਿਲੇ ਸੀ ਸਮਝਣ ਲੱਗੇ,
ਪਿਕਨਿਕ ਸਪੌਟ ਸਮਝਣ ਲੱਗੇ ਨੇ।
ਪਿਕਨਿਕ ਸਪੌਟ ਸਮਝਣ ਲੱਗੇ। ਹਾਂ, ਉਹ ਹਰ ਤਰ੍ਹਾਂ ਦੀ ਫੈਸਿਲਿਟੀਆਂ ਚਾਹੁੰਦਾ ਹੈ ਆਦਮੀ। तो दे रहे हैं, लंगर वाले भी दे रहे हैं, ਸਾਰੀ ਫੈਸਿਲਿਟੀਆਂ ਦੇ ਰਹੇ ਹੈ। ਪਰ ਹੁਣ ਲੰਗਰ ਵਾਲੀ ਤਰਫੋਂ ਤਾਂ ਕੋਈ ਵਿਸ਼ੇਸ਼ ਸੁਵਿਧਾ ਦੀ ਕਮੀ ਨਹੀਂ ਹੈ। ਉਹ ਬਾਕੀ ਗਵਰਨਮੈਂਟ ਦੇਖੋ ਆਪਦੇ ਹਿਸਾਬ ਨਾਲ ਸੁਵਿਧਾ ਕਰਦੀ, ਪ੍ਰਦਾਨ ਕਰਦੀ ਹੈ, ਮਗਰ ਲੰਗਰ ਵਾਲੇ ਤਰਫੋਂ ਜ਼ਿਆਦਾ ਤੋਂ ਜ਼ਿਆਦਾ ਸੁਵਿਧਾ ਦਿੱਤੀ ਜਾਂਦੀ ਹੈ। ਖਾਣ ਦੀ, ਖਾਣ ਪੀਣ ਦੀ, ਟਾਇਲਟ ਬਾਥਰੂਮ ਦੀ ਸਭ ਸੁਵਿਧਾ ਪ੍ਰਦਾਨ ਕੀਤੀ ਜਾਂਦੀ ਹੈ।
ਪ੍ਰਦਾਨ ਕੀਤੀ ਜਾਂਦੀ। ਤੁਸੀਂ ਉੱਪਰ ਜਾਂਦੇ ਹੋ ਯਾਤਰਾ ਕਰਨ ਲਈ?
ਬਿਲਕੁਲ।
ਕਿੰਨੇ ਸਾਲ ਹੋ ਗਏ ਤੁਹਾਨੂੰ ਯਾਤਰਾ ਕਰਦੇ ਹੋਏ ਨੂੰ?
ਮੈਂ ਯਾਤਰਾ 95 ਤੋਂ ਕਰ ਰਿਹਾ।
95 ਤੋਂ ਯਾਤਰਾ ਕਰ ਰਹੇ ਹੋ।
ਹਾਂ, 95 ਤੋਂ ਸੀ, ਉਦੋਂ ਇਹ ਰਸਤਾ ਬੰਦ ਸੀਗਾ, ਬਾਲਟਾਲ ਰੂਟ ਨਹੀਂ ਸੀਗਾ।
ਨਹੀਂ ਸੀਗਾ।
96 ਚ ਵੀ ਉਹਦਾ ਰੂਟ ਨਹੀਂ ਸੀਗਾ ਬਾਲਟਾਲ। 96 ਚ ਅਸੀਂ ਉਦੋਂ ਨਿਕਲੇ ਸੀ, ਉਦੋਂ ਵਾਪਸ ਗਏ ਸੀ। 97 ਚ ਲੰਗਰ ਲਗਾਇਆ ਸੀ ਇੱਥੇ ਤੇ ਫਿਰ ਅਸੀਂ ਉਦੋਂ ਗਏ ਤਾਂ ਉਦੋਂ ਸੀਗੇ, ਉਤਰੇ ਇੱਧਰ ਸੀਗੇ।
ਇਧਰੋਂ ਸੀਗੇ।
ਹੁਣ ਲਗਾਤਾਰ ਵਿੱਚੋਂ 2 ਸਾਲ ਕਰੋਨਾ ਵਾਲੇ ਨਹੀਂ ਲੱਗਿਆ ਲੰਗਰ। ਬਾਕੀ ਹੁਣ ਵੈਸੇ 27ਵਾਂ ਲੰਗਰ ਹੈ ਆਪਣਾ।
27ਵਾਂ ਲੰਗਰ ਹੈ। ਤੇ ਤੁਸੀਂ ਜਦ ਦਰਸ਼ਨ ਕਰਨ ਜਾਂਦੇ ਹੋ, ਕਿਹੋ ਜਿਹਾ ਕਨੈਕਸ਼ਨ ਤੁਹਾਨੂੰ ਉੱਥੇ ਜਾ ਕੇ, ਜਦ ਤੁਸੀਂ ਗੁਫਾ ਦੇ ਅੰਦਰ ਜਾਂਦੇ ਹੋ, ਪੂਰਾ ਸ਼ਿਵ ਪਰਿਵਾਰ ਤੁਸੀਂ ਪੂਰਾ ਦੇਖਦੇ ਹੋ, ਉੱਥੇ ਵਿਰਾਜਮਾਨ ਹੁੰਦਾ ਹੈ, ਤੁਸੀਂ ਸ਼ਿਵ ਦੇ ਕਈ ਰੂਪ ਉੱਥੇ ਦੇਖੇ ਹੋਣੇ ਨੇ, ਅਲੱਗ-ਅਲੱਗ ਰੂਪ ਦੇ ਸ਼ਿਵਲਿੰਗ ਦੇਖੇ ਹੋਣੇ ਨੇ, ਕਦੀ ਸ਼ਿਵਲਿੰਗ ਵੱਡਾ, ਕਦੀ ਛੋਟਾ, ਕੀ ਕਨੈਕਸ਼ਨ ਫੀਲ ਹੁੰਦਾ ਤੁਹਾਨੂੰ? ਤੁਹਾਨੂੰ ਲੱਗਦਾ ਤੁਹਾਨੂੰ ਆਪ ਭੋਲੇ ਬਾਬਾ ਜੀ ਥੱਲੋਂ ਤੋਂ ਲੈ ਕੇ ਉੱਪਰ ਲੈ ਕੇ ਜਾਂਦੇ ਨੇ, ਕਿੱਦਾਂ ਲੱਗਦਾ?
ਦੇਖੋ, ਉੱਪਰ ਗੁਫਾ 'ਚ ਸ਼ਿਵਲਿੰਗ ਦੀ ਜੋ ਪੋਜੀਸ਼ਨ ਹੈ ਨਾ, ਉਹ ਮੈਂ 2 ਫੁੱਟ ਤੋਂ ਸ਼ਿਵਲਿੰਗ ਲੈ ਕੇ 11-12 ਫੁੱਟ ਤੱਕ ਦਾ ਸ਼ਿਵਲਿੰਗ ਦੇਖਿਆ।
ਦੇਖੇ ਨੇ।
ਬਿਲਕੁਲ। ਔਰ ਜਾਂ ਭੋਲੇ ਬਾਬਾ ਦਾ ਐ ਲੱਗਦਾ ਉੱਥੇ ਜਾਂਦੇ ਹਾਂ ਨਾ, ਜੋ ਪੈਦਲ ਜਾਂਦੇ ਹਾਂ, ਤੋਂ ਅੰਦਰ ਜੋ ਗੁਫਾ 'ਚ ਪਹੁੰਚਦੇ ਆ ਤਾਂ ਇਹ ਪਹਿਲਾਂ ਤਾਂ ਇਹ ਹੁੰਦਾ ਯਾਰ ਮੈਂ ਤਾਂ ਆਂਦਾ ਨਹੀਂ ਉੱਥੇ ਜੀ, ਮੈਂ ਨਹੀਂ ਆਂਦਾ ਜੀ, ਮੇਰੇ ਕੋ ਮੈਂ ਥੱਕ ਗਿਆ, ਬੁਰਾ ਹਾਲ ਹੈ, ਮੈਂ ਸੋਊਂਗਾ ਕਿਤੇ। ਪਰ ਜਿਵੇਂ ਗੁਫਾ 'ਚ ਦਰਸ਼ਨ ਕਰਦੇ ਆ, ਉਦੋਂ ਥਕਾਨ ਪਤਾ ਨਹੀਂ ਕਿੱਧਰ ਚਲੀ ਜਾਂਦੀ, ਪਤਾ ਨਹੀਂ ਲੱਗਦਾ। ਆਦਮੀ ਕਹਿੰਦਾ ਵਾਪਸ ਜਾਣਾ ਜੀ, ਚਲੋ ਆਪਣੇ। ਮਤਲਬ ਸਾਖਸ਼ਾਤ ਉੱਥੇ ਐ ਲੱਗਦਾ ਜਿਵੇਂ ਭਗਵਾਨ ਸ਼ੰਕਰ ਸਾਨੂੰ ਮਿਲ ਗਏ।
ਮਿਲ ਗਏ।
ਮਨ ਦੇ ਅੰਦਰ ਇਹ ਜੀ।
ਇੰਨੇ ਸਾਲਾਂ ਦੀ ਤੁਸੀਂ ਯਾਤਰਾ ਕਰ ਰਹੇ ਹੋ, ਕਦੀ ਤੁਸੀਂ ਆਪ ਭੋਲੇ ਬਾਬਾ ਨੂੰ ਉੱਥੇ, ਮਤਲਬ ਇੱਕ ਤਾਂ ਹੁੰਦਾ ਕਿ ਤੁਸੀਂ ਉਹ ਸ਼ਿਵਲਿੰਗ ਦੇ ਰੂਪ ਨੂੰ ਦੇਖਿਆ, ਕਦੀ ਤੁਸੀਂ ਆਪ ਕਦੀ ਮਹਿਸੂਸ ਕੀਤਾ ਕਿ ਭੋਲੇ ਬਾਬਾ ਨੇ ਮੈਨੂੰ ਬਚਾ ਲਿਆ ਜਾਂ ਉਹਨੇ ਅੱਜ ਮੇਰਾ ਜਿਹੜਾ ਨਾ ਬੇੜਾ ਪਾਰ ਲਗਾਤਾ?
ਨਹੀਂ, ਉੱਥੋਂ ਦਾ ਸੀ ਉਹਦਾ ਕਦਮ ਕਦਮ ਤੇ ਬਹੁਤ ਵਾਰੀ ਹੋਇਆ ਮੇਰੇ ਨਾਲ। ਸਿਰਫ ਅਮਰਨਾਥ ਹੀ ਨਹੀਂ, ਸਾਡੇ ਇੱਕ ਹਾਦਸਾ ਆਇਆ, ਅਸੀਂ ਜਾ ਰਹੇ ਸੀਗੇ ਨਾ 90 2001 ਦੀ ਗੱਲ ਹੈ।
ਜੀ।
ਤੋ ਆਤੰਕਵਾਦ ਉਹ ਚਰਮ ਸੀਮਾ ਤੇ ਸੀ ਤੇ ਪਤਨੀ ਟੌਪ ਤੋਂ ਪਹਿਲਾਂ ਅਸੀਂ ਸਵੇਰੇ ਰਾਮਬਨ ਸਾਨੂੰ ਸਟੇ ਕਰਵਾਇਆ, ਅਸੀਂ ਜਾ ਰਹੇ ਸੀਗੇ।
ਜੀ। ਜੀ। ਜੀ।
ਤੇ ਜਿਵੇਂ ਰਾਮਬਨ ਤੋਂ ਪਹਿਲਾਂ ਆਇਆ ਤਾਂ ਇੱਕ ਮੁੰਡਾ ਕਹਿਣ ਲੱਗਿਆ, ਮੈਂ ਕਿਹਾ ਮੈਨੂੰ ਵੀ ਪਾਣੀ ਪੂਣੀ ਪੀਣਾ ਹੈ।
ਜੀ।
ਤੇ ਉਹ ਕਹਿੰਦੇ ਯਾਰ ਕੱਲ ਚਾय ਪੀਣਾ ਸੀ, 2 ਮਿੰਟ ਰੁਕੇ। ਔਰ ਸਾਡੇ ਕੋਲ ਉਸ ਬਾਅਦ ਸਮਾਂ ਤਾਂ ਆ ਗਿਆ 2 ਮਿੰਟ ਬਾਅਦ ਹੀ ਵੀ ਅੱਗੇ ਬੱਸ ਨੂੰ ਉਡਾਤਾ ਔਰ ਸਿਰਫ ਸਾਡੇ ਕੋਈ 50-100 ਮੀਟਰ ਤੇ।
ਜੀ।
ਉਹਨਾਂ ਨੇ ਕਿ ਸਾਨੂੰ ਇਹ ਲਿਖਿਆ ਵੀ ਸਾਨੂੰ ਭੋਲੇ ਬਾਬਾ ਨੇ ਬਚਾਇਆ।
ਬਚਾਇਆ।
ਇਹ ਜਿਹੇ ਕਈ ਹਾਦਸੇ ਦੇਖੇ ਆ, ਇੱਥੇ ਵੀ ਨਹੀਂ, ਪ੍ਰੋਪਰ ਆਪਦੇ ਏਰੀਏ 'ਚ ਵੀ।
ਜੀ।
ਤੋਂ ਧਿਆਨ ਕਰਦੇ ਆ ਤਾਂ ਭੋਲੇ ਬਾਬਾ ਬਿਲਕੁਲ ਮਦਦ ਕਰਦੇ ਆ।
ਦਿਖ ਜਾਂਦੇ ਨੇ, ਪ੍ਰਗਟ ਹੋ ਜਾਂਦੇ ਨੇ।
ਬਿਲਕੁਲ, ਐਂ ਲੱਗਦਾ ਜਿਵੇਂ ਆਪਾਂ ਨੂੰ ਉਹਨੇ ਬਚਾ ਲਿਆ ਸਾਕਸ਼ਾਤ।
ਕੌਣ ਹੈ ਸ਼ਿਵ? ਤੁਸੀਂ ਸ਼ਿਵ ਜੀ ਨੂੰ ਕਿੱਦਾਂ ਦੇਖਦੇ ਹੋ? ਕੌਣ ਹੈ ਸ਼ਿਵ?
ਮੈਂ ਤਾਂ ਦੇਖੋ ਜੀ ਉਹ ਮਤਲਬ ਗੋਡ ਮੰਨਣਾ, ਦੇਵ ਦੇਵਤਾ ਸਾਡਾ ਇਸ਼ਟ ਦੇਵ ਹੈ।
ਜੀ।
ਔਰ ਪ੍ਰਜਾ ਦਾ ਜੋ ਉਹ ਸੰਘਾਰਕ ਵੀ ਹੈ, ਪਾਲਕ ਵੀ ਹੈ। ਸ਼ਿਵ ਨੂੰ ਮੰਨਣ ਬਾਅਦ ਮੈਨੂੰ ਨਹੀਂ ਲੱਗਦਾ ਵੀ ਕੋਈ ਤੁਹਾਨੂੰ ਕਿਸੇ ਪ੍ਰਕਾਰ ਦੀ ਦਿੱਕਤ ਆਏਗੀ।
ਕੀ ਤੁਹਾਡੀ ਕੋਈ ਮਨੋਕਾਮਨਾ ਇੱਥੇ ਆ ਕੇ ਕਦੀ ਪੂਰਨ ਹੋਈ ਹੈ ਕਿ ਮੇਰੀ ਇਹ ਮਨੋਕਾਮਨਾ ਮੈਂ ਮੰਗੀ ਸ਼ਿਵ ਜੀ ਨੂੰ ਔਰ ਸ਼ਿਵ ਜੀ ਨੇ ਮੇਰੀ ਇਹ ਮਨੋਕਾਮਨਾ ਪੂਰੀ ਕਰ ਦਿੱਤੀ?
ਬਿਲਕੁਲ ਹੋਈ ਹੈ ਜੀ ਮੇਰੀ, ਔਰ ਇਹ ਜਿਹੀ ਹੋਈ ਹੈ ਕਿ ਮੈਂ ਕਦੇ ਸੋਚ ਨਹੀਂ ਸਕਦਾ ਗਾ।
ਜੀ।
ਔਰ ਉਸ ਤੋਂ ਬਾਅਦ ਇਹ ਮੰਨ ਲਓ ਤੁਸੀਂ 99 ਤੋਂ ਬਾਅਦ ਜੇ ਮੇਰੇ ਤੇ ਹੋ ਗਿਆ ਵੀ ਮੈਂ ਜਦ ਤੱਕ ਹੈ ਹੋ ਸਕਿਆ ਮੈਂ ਇਹ ਕੰਮ ਕਰੂੰਗਾ, ਭਗਤਾਂ ਦੀ ਸੇਵਾ ਕਰਾਂਗੇ, ਉਸ ਭਰੋਸੇ ਭੋਲੇਨਾਥ ਵੀ ਆਪਣੀ ਮਦਦ ਕਰਦਾ।
ਜੀ। ਜੀ।
ਬਿਲਕੁਲ ਹੋਈ ਹੈ ਮੇਰੀ। ਔਰ ਮੈਂ ਅੱਜ ਵੀ ਮੈਂ ਤੁਹਾਨੂੰ ਕਹਿੰਦਾ ਵੀ ਜਦੋਂ ਮੈਨੂੰ ਕੋਈ ਆਂਦੀ ਸਮੱਸਿਆ ਤਾਂ ਮੈਂ ਮਨ 'ਚ ਕਹਿ ਦੇਣਾ ਵੀ ਭੋਲੇ ਬਾਬਾ ਆਹ ਸਮੱਸਿਆ ਹੈ, ਇਹਦੀ ਹੱਲ ਕਰੋ।
ਜੀ।